ਘੱਟੋ ਘੱਟ ਬਾਰਾਂ ਤੇਰਾਂ ਕਿਲੋ ਤਾਂ ਖੁੱਲਾ ਪਾਉਣਾ ਚਾਹੀਦਾ ਇਹਨੂੰ। ਬਾਕੀ ਦੇਖ ਲਓ
ਪੋਲੀ ਬਹੁਤ ਆ ਚੋਣ ਜੀ, ਚੋਣ ਚਾਣ ਦਾ ਬਹੁਤ ਚੰਗਾ ਲੱਗਿਆ, ਬਹੁਤ ਪੋਲੀ।
ਹੈ ਫਿਕਸ ਲੇਵਾ ਰੱਖੂਗੀ ਤੇ ਕੱਦ ਕਾਠ ਵੀ ਝੋਟੀ ਦਾ ਚੰਗਾ, ਕੱਦ ਕਾਠ ਕੰਨੂ ਨਹੀਂ
ਲੇਵੇ ਦੇ ਹਿਸਾਬ ਨਾਲ ਜੀ ਨਾ ਵਾਲਾ ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ ਦੂਜੇ ਸੂਏ।
ਸੇ।
ਧਾਰ ਪੋਲੀ ਬਹੁਤ ਆ ਬਾਈ, ਜਿੰਨੀ ਵੀ ਕਹਿੰਦੀ ਓਨੀ ਪੋਲੀ ਹੈ ਜੀ।
ਠੀਕ ਆ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਗੋਰੇ ਕੋਲੇ ਪਹੁੰਚੇ ਹੋਏ ਸੀਗੇ। ਬਾਈ ਗੋਰੇ ਕੋਲੇ ਨਾ ਅੱਜ ਆਪਾਂ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ ਮਿੱਤਰੋ। ਮੱਝਾਂ ਜਿਹੜੀਆਂ ਹੈਗੀਆਂ ਨਾ ਦੋਵੇਂ ਦੀਆਂ ਦੋਵੇਂ ਤਾਜ਼ੀਆਂ ਸੂਈਆਂ ਹੋਈਆਂ ਨੇ। ਆਹ ਤਾਂ ਆ ਗਈ ਨਾ ਪਹਿਲੇ ਸੂਏ, ਜਮਾ ਤਾਜ਼ੀ ਸੂਈ ਆ ਗਈ ਤੇ ਇਹਦਾ ਬੱਚਾ ਵੀ ਆਹ ਦੇਖ ਲਓ ਤੁਸੀਂ, ਇਹਦਾ ਨਾੜੂਆ ਵੀ ਆਪਾਂ ਨਾਲ ਦਿਖਾ ਦਾਂਗੇ। ਤੇ ਨਾਲ ਹੀ ਨਾ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਹ ਦੋਨਾਂ ਮੱਝਾਂ ਦੀਆਂ ਨਾ ਧਾਰਾਂ ਮਾਰ ਕੇ ਵੀ ਦਿਖਾਵਾਂਗੇ। ਤੇ ਆਹ ਆ ਗਈ ਤੀਜਾ ਸੂਆ। ਐ ਜਦੋਂ ਤੋਰ ਕੇ ਮੈਂ ਤੁਹਾਨੂੰ ਦਿਖਾਊ ਨਾ ਆਹ ਮੱਝ ਜਦੋਂ ਤੁਰੂਗੀ ਤੇ ਇੰਨਾ ਸੋਹਣਾ ਸਾਫ ਸੁਥਰਾ ਲੇਵਾ ਲੱਗਿਆ ਹੋਇਆ, ਇਹਦੇ ਥਣ ਥੁਣ ਜਿਹੜੇ ਹੈਗੇ ਨਾ ਪੂਰੇ ਚੰਗੇ ਨੇ। ਆਜੋ ਬਾਈ ਨਾਲ ਕਰਵਾਈਏ ਗੱਲਬਾਤ ਤੇ ਲੱਗੇ ਜਾਣਕਾਰੀ। ਜੇ ਤੁਹਾਨੂੰ ਰੇਟ ਚੰਗੇ ਲੱਗੇ ਤੇ ਮੱਝਾਂ ਸੋਹਣੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਰਮਨਦੀਪ ਜੀ।
ਹੋਰ ਬਾਈ ਕਿਵੇਂ ਆ?
ਠੀਕ ਠਾਕ, ਬਹੁਤ ਵਧੀਆ, ਜਮਾ ਚੜ੍ਹਦੀ।
ਚੜ੍ਹਦੀ ਕਲਾ। ਮੈਨੂੰ ਐਂ ਦੱਸ ਪਹਿਲਾਂ ਤਾਂ ਗੋਰਿਆ, ਜਿਹੜੀ ਆਪਾਂ ਪਹਿਲਾਂ ਵੀਡੀਓ ਬਣਾਈ ਸੀ ਹਨਾ, ਤੇ ਅੱਜ ਦੂਜੀ ਵੀਡੀਓ ਆ, ਕਿਵੇਂ ਰਿਹਾ ਉਹਦਾ ਕੰਮ?
ਹਾਂਜੀ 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 ਬਾਈ, ਬਹੁਤ ਵਧੀਆ ਰਿਹਾ ਬਾਈ ਜੀ ਉਹਦਾ।
ਅੱਛਾ, ਨੀਲੀ ਰਾਵੀ ਦੀ ਮੱਝ ਸੀ ਉਹ ਚ ਹਨਾ, ਇੱਕ ਕਾਲੀ।
ਹਾਂ, ਨੀਲੀ ਰਾਵੀ ਦੀ ਮੈਂ ਇੱਕ ਕਾਲੀ ਸੀਗੀ ਜੀ, ਬਹੁਤ ਵਧੀਆ ਵਿਕੀਆਂ ਜੀ ਉਹ, ਅੱਠ ਨੂੰ ਹੀ ਵਿਕੀਆਂ ਸੀਗੀਆਂ।
ਠੀਕ ਆ, ਵਧੀਆ। ਠੀਕ ਹੈ, ਹੱਥ ਨੂੰ ਵੇਗੀਆਂ ਸੀ।
ਹਾਂਜੀ ਬਾਈ।
ਅੱਛਾ ਗੋਰਿਆ, ਮੈਨੂੰ ਐਂ ਦੱਸ, ਤੇਰਾ ਪਿੰਡ ਦੱਸ ਪਹਿਲਾਂ।
ਪਿੰਡ ਬਾਈ ਜੀ ਮਹਿਮਾ ਭਗਵਾਨਾ ਜੀ, ਜ਼ਿਲ੍ਹਾ ਬਠਿੰਡਾ ਜੀ, ਅਠਾਰਾਂ ਕਿਲੋਮੀਟਰ ਬਾਈ ਜੀ, ਨੇੜੇ ਗੋਨਿਆਣਾ ਮੰਡੀ ਤੇਰਾਂ ਕਿਲੋਮੀਟਰ ਆ ਜੀ।
ਠੀਕ ਹੈ, ਜ਼ਿਲ੍ਹਾ ਬਠਿੰਡੇ ਤੋਂ ਕਿੰਨੇ ਕਿਲੋਮੀਟਰ ਦੂਰ ਆ? ਅਠਾਰਾਂ ਕਿਲੋਮੀਟਰ, ਤੇਰਾਂ ਕਿਲੋਮੀਟਰ। ਅੱਛਾ ਗੋਰੇ, ਅੱਜ ਆਪਣੇ ਕੋਲੇ ਦੋ ਜਾਨਵਰ ਆ ਗਏ ਤੇ ਮੈਨੂੰ ਐਂ ਦੱਸ, ਜਿਹੜੀ ਤੇਰੀ ਆ ਆ ਗਈ ਮੱਝ, ਇਹਦਾ ਸੂਆ ਦੱਸ ਬਾਈ ਪਹਿਲਾਂ।
ਹਾਂਜੀ ਬਾਈ ਜੀ। ਸੂਆ ਬਾਈ ਤੀਜਾ ਜੀ, ਰਾਤ ਹੀ ਸੂਈ ਹੈ ਬਾਈ ਜੀ।
ਤੀਜਾ ਸੂਆ, ਰਾਤ ਦੀ ਸੂਈ ਹੈ।
ਹਾਂਜੀ ਬਾਈ,
ਅੱਛਾ, ਰਾਤ ਦੀ ਸੂਈ ਹੈ ਤੇ ਮੈਨੂੰ ਐਂ ਦੱਸ, ਇਹਦੇ ਮਗਰ ਬੱਚਾ ਕੱਟਾ ਕੱਟੀ?
ਕੱਟੀ ਹੈ ਬਾਈ ਜੀ ਇਹਦੇ ਮਗਰ।
ਕੱਟੀ ਹੈ ਇਹਦੇ ਮਗਰ।
ਹਾਂਜੀ ਹਾਂਜੀ,
ਠੀਕ ਆ, ਤੇ ਜੇਰ ਜੂਰ ਇਹਦੀ ਜਮਾ ਡਾਣਾ?
ਜਮਾ ਜੇ ਵਧੀਆ।
ਮੈਨੂੰ ਐਂ ਲੱਗਦਾ ਜੇਰ ਵੀ ਤੁਸੀਂ ਤਾਂ ਝੋਲੇ 'ਚ ਪਾਈ ਬੈਠੇ ਹੋ ਹਨਾ।
ਹਾਂ, ਉਹ ਗੱਟੇ 'ਚ ਪਾਈ ਪਈ ਹੈ ਬਾਈ ਜੀ।
ਇੱਕ ਮਿੰਟ, ਮੈਂ ਨਾ ਇੱਧਰ ਆਉਣਾ ਤੇਰੇ ਕੋਲੇ। ਮੈਨੂੰ ਐਂ ਦੱਸ ਵੀ ਜਿਹੜੀ ਇਹ ਮੱਝ ਜਮਾ ਤਾਜ਼ੀ ਸੂਈ ਆ ਗਈ ਤੇ ਲੇਵਾ ਜਿਹੜਾ ਹੈਗਾ ਇਹਦਾ ਆਪਾਂ ਖੜੀ ਦਾ ਪਹਿਲਾਂ ਚੈੱਕ ਕਰਵਾ ਦਈਏ। ਇੱਧਰ ਕਰੀ ਤੇ ਬੌਲਾ ਬੂਲਾ ਕਿੰਨਾ ਕੱਢਿਆ ਇਹਦਾ?
ਬੋਲਾ ਦੋ ਕਿਲੋ ਕੱਢਿਆ ਬਾਈ ਜੀ,
ਇੱਧਰ ਕਰੀ ਕਰਾਂ ਮੱਝ ਕਰਾਂ, ਇਹ ਬੱਚੇ ਨੂੰ ਚੰਗਾਇਆ।
ਬੱਚੇ ਚੰਘਾ ਕੇ ਬਸ ਦੋ ਕੁ ਤੇਰਾਂ ਵਾਂਗੂ ਕੱਢਿਆ ਜੀ।
ਠੀਕ ਆ, ਆਹ ਦੇਖੋ ਜਮਾ ਤਾਜ਼ੀ ਸੂਈ ਆ। ਹੁਣ ਬੱਚਾ ਵੀ ਖੜਾ ਕਰਦੇ ਕਰ ਆਪਾਂ ਦਿਖਾ ਦਈਏ ਨਾੜੂਆਂ ਨੂੜੂਆਂ ਨਾਲ। ਇਹ ਆਹ ਦੇਖ ਲਓ, ਹਜੇ ਬੱਚੇ ਦੇ ਨਾ ਥੱਲੋਂ ਪੈਰ ਜੇ ਵੀ ਜਿਹੜੇ ਹੈਗੇ ਆ। ਇਹ ਆਹ ਦੇਖੋ ਬੱਚਾ ਵੀ ਆਪਾਂ ਤੁਹਾਨੂੰ ਦਿਖਾ ਦਈਏ, ਤਾਜ਼ੀ ਸੂਈ ਹੈ।
ਨਾਲ
ਹੈਂ, ਠੀਕ ਆ। ਅੱਛਾ ਗੋਰੇ, ਜਿਵੇਂ ਮੰਨ ਕੇ ਚੱਲ ਕਿੰਨਾ ਕੁ ਦੁੱਧ ਪਾਉਣਾ ਚਾਹੀਦਾ ਇਸ ਮੈਨੂੰ?
ਦੁੱਧ ਬਾਈ ਜੀ ਨਾ ਵਾਲਾ ਬਾਰਾਂ ਤੇਰਾਂ ਕਿਲੋ ਆਰਾਮ ਨਾਲ ਪਾ ਦੂਗੀ ਜੀ, ਕਿਉਂ ਗਰਮੀ ਦਾ ਮੌਸਮ ਹੈ ਜੀ ਥੋੜਾ ਜਿਹਾ।
ਠੀਕ ਹੈ, ਠੀਕ ਹੈ, ਤੇ ਬਾਰਾਂ ਤੇਰਾਂ ਕਿਲੋ ਖੁੱਲਾ।
ਹਾਂਜੀ ਬਾਈ, ਖੁੱਲਾ ਪਾ ਦੂ।
ਹੁਣ ਤਾਂ ਬੌਲਾ ਹੀ ਹੈ ਫਿਰ,
ਹਾਂ ਹਾਂ, ਹੁਣ ਤਾਂ ਬੋਲਾ ਰਾਤ ਹੀ ਬੱਚਾ ਚੰਗਾਇਆ ਜੀ, ਰਾਤ ਹੀ ਸੂਈ ਹੈ।
ਰਾਤ ਦੀ ਸੂਈ ਹੈ।
ਹਾਂ, ਦੋ ਕਿਲੋ ਬੋਲਾ ਚੋਇਆ ਬਸ ਕੱਲ।
ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ, ਠੀਕ ਹੈ, ਫਿਰ ਆਪਾਂ ਧਾਰਾਂ ਮਰਵਾ ਦਾਂਗੇ।
ਠੀਕ ਹੈ,
ਖੋਲ ਕੇ ਰਾ। ਲੈ ਵੀ ਮਿੱਤਰੋ, ਤੁਸੀਂ ਹੁਣ ਚੈੱਕ ਕਰ ਲਓ, ਜਿਹੜੀ ਮੱਝ ਹੈ ਨਾ ਬਰੀਕ ਚਮੜੀ ਵਾਲੀ ਮੱਝ ਆ। ਤੁਹਾਨੂੰ ਮੈਂ ਬਰੀਕ ਬਰੀਕ ਨਾੜਾਂ ਦਿਖਾ ਦੂੰਗਾ। ਤੇ ਲੇਵਾ ਮੈਂ ਜਿਵੇਂ ਪਹਿਲਾਂ ਕਿਹਾ ਸੀ ਹਨਾ, ਵੀ ਹੁਣ ਤੁਸੀਂ ਦੇਖ ਲਓ ਵੀ ਕਿੰਨਾ ਸਾਫ ਸੁਥਰਾ ਲੇਵਾ, ਥਣ ਥੁਣ ਜਿਹੜਾ ਲੱਗਿਆ ਨਾ। ਇੱਕ ਮਿੰਟ ਖੜਾ ਲਈ। ਇਹ ਆਹ ਦੇਖੋ ਕੱਦ ਕਾਠ ਵੀ ਠੀਕ ਹੈ, ਸਮੀ ਪਲੀ ਵੀ ਚੰਗੀ ਹੈ। ਤੇ ਆਹ ਦੇਖੋ ਹੁਣ ਤੁਸੀਂ, ਲੈ ਠੀਕ ਹੈ, ਮੈਂ ਜਮਾ ਨੇੜੇ ਲਾ ਦਿੰਦਾ। ਲੈ ਵੀ ਇੰਨਾ ਸੋਹਣਾ ਤੇ ਸਾਫ ਸੁਥਰਾ ਲੇਵਾ ਕੋਈ ਟਾਵੇਂ ਪਸ਼ੂ ਨੂੰ ਲੱਗਿਆ ਹੁੰਦਾ। ਤੇ ਬਾਈ ਕਹਿੰਦਾ ਦੁੱਧ ਇਹ ਘੱਟੋ ਘੱਟ ਬਾਰਾਂ ਤੇਰਾਂ ਕਿਲੋ ਤਾਂ ਖੁੱਲਾ ਪਾਉਣਾ ਚਾਹੀਦਾ ਇਹਨੂੰ। ਬਾਕੀ ਯਾਰ ਚਮਕ ਧਮਕ ਵੀ ਚੰਗੀ ਆ, ਬਾਕੀ ਬਰੀਕ ਨਾੜਾਂ ਮੈਂ ਜਿਵੇਂ ਪਹਿਲਾਂ ਕਿਹਾ ਸੀ ਹਨਾ, ਤੇ ਉਹ ਜਮਾਂ ਸਾਫ਼ ਦਿਖਾਈ ਦਿੰਦੀਆਂ। ਅੱਛਾ ਗੋਰੇ, ਹੁਣ ਫਿਰ ਆਪਾਂ ਇਹਦਾ ਮਤਲਬ ਬੱਚਾ ਲਾ ਕੇ
ਹਾਂ, ਬੱਚਾ ਲਾ ਕੇ ਬਈ ਧਾਰਾ ਮਾਰ ਕੇ ਦਿਖਾਵਾਂਗੇ।
ਲੈ ਫਿਰ ਲਾ ਕੇ ਰਾਂ ਬੱਚਾ ਲਾ ਲਾ ਲਾਹੀ ਗੋਰੇ ਲੈ ਕਰਾਂ ਇਹਨੂੰ ਬੰਨ, ਫਿਰ ਕਰਾਂ ਮਾਰ ਕਰਾਂ ਧਾਰਾਂ।
ਹਾਂ ਬਾਈ, ਲਾ ਲਾ ਜੀ।
ਲੈ ਵੀ ਕੱਟੀ ਜਿਹੜੀ ਹੈਗੀ ਨਾ, ਕੱਟੀ ਵੀ ਜਿਹੜੀ ਬਹੁਤ ਸੋਹਣੀ ਸੁਨੱਖੀ ਆ। ਇਹ ਮੂੰਹ ਦੇਖੋ ਇਹਦਾ ਕੱਟੀ ਦਾ ਜਮਾਂ ਹੀ ਨਿੱਕਾ ਆ ਯਾਰ ਹਨਾ। ਇਹਦਾ ਕੋਈ ਟੀਕੇ ਟੂਕੇ ਦਾ ਪਤਾ ਹੈ ਕੁਛ ਕਿ ਨਹੀਂ?
ਨਹੀਂ ਪਤਾ ਨਹੀਂ ਬਾਈ, ਐਵੇਂ ਆਪਾਂ ਗੱਪ ਮਾਰ।
ਇਹ ਸਿੱਧੀ ਮਾਲਕਾਂ ਤੋਂ ਹੀ ਲਿਆਂਦੀ ਐ।
ਹਾਂਜੀ ਹਾਂਜੀ।
ਸਹੀ ਗੱਲ ਆ। ਲੈ ਵੀ ਆਹ ਦੇਖ ਲਓ ਹੁਣ ਪਸਮਾ ਜਿਹੜਾ ਹੈਗਾ ਨਾ ਝੋਟੀ ਦਾ, ਚੈੱਕ ਕਰ ਲਓ। ਲੈ ਵੀ ਧਾਰਾਂ ਮਾਰਦੇ, ਹਜੇ ਤਾਂ ਯਾਰ ਬੌਲੇ 'ਚ ਹੀ ਐ ਹੈਨਾ,
ਬੌਲੇ ਚ ਬੌਲੇ ਚ ਬਾਈ, ਰਾਤ ਹੀ ਸੂਈ ਆ।
ਰਾਤ ਦੀ ਸੂਈ ਐ, ਜਮਾ ਕੱਚੀ ਸੂਈ ਐ।
ਚਵਾਈ ਚੂਈ ਬਹੁਤ ਪੋਲੀ ਹੈ ਜੀ।
ਅੱਛਾ
ਬੌਲਾ ਹੀ ਹੈ ਜੀ ਆ ਫਿਰ ਰਾਤ।
ਹਾਂ, ਇੱਕ ਮਿੰਟ ਮੈਂ ਇੱਧਰ ਹੋ ਜਾ। ਲੈ ਵੀ ਆਹ ਦੇਖ ਲਓ
ਪੋਲੀ ਬਹੁਤ ਆ ਚੋਣ ਜੀ।
ਹੈਂ,
ਚੋਣ ਚਾਣ ਤਾਂ ਬਹੁਤ ਚੰਗਾ ਲੱਗਿਆ, ਬਹੁਤ ਪੋਲੀ ਆ ਜਿੰਨੀ ਵੀ ਕਹਿ ਦਈਏ। ਆ ਰਾਤ ਦਾ ਬੌਲਾ ਪੀਲਾ ਜਮਾ ਜੀ।
ਠੀਕ ਆ, ਜਮਾ ਪੀਲਾ ਪੀਲਾ ਬੌਲਾ ਜਮਾ, ਗੱਲ ਪੱਕੀ ਐ। ਥਣਾ ਥੁਣਾ ਦੀ ਤਾਂ ਜਮਾ ਓਕੇ ਆ।
ਬੋਲੀ ਪਾਲੀ ਬਹੁਤ ਆ, ਚੋਣ ਚਾਣ ਬਹੁਤ ਚੰਗਾ ਲੱਗਿਆ ਜੀ। ਆ
ਹੂੰ ਨਹੀਂ ਯਾਰ ਇੱਕ ਗੱਲ ਹੋਰ ਆ, ਤੇ ਲੇਵਾ ਵੀ ਟਿਮਕਣੇ ਵਾਲਾ ਆ ਗਿਆ ਤੇ ਸਾਫ਼ ਬੜਾ ਲੇਵਾ ਹੈਂ।
ਸਾਫ ਬਹੁਤ ਹੈ ਜੀ, ਜਿੰਨੀ ਵੀ ਕਹਿ ਦੀ ਓਨੀ ਸਾਫ, ਪਤਲੀ ਚਮੜੀ ਦੀ ਮੈਂ।
ਅੱਛਾ ਮੈਨੂੰ ਐਂ ਦੱਸ ਵੀ ਇਹਦਾ ਰੇਟ ਕੀ ਕਰਤਾ ਹੁਣ?
ਰੇਟ ਬਾਈ ਜੀ ਇੱਕ ਪੈਂਤੀ ਜੀ ਦਾ, ਇੱਕ ਪੈਂਤੀ ਦੇਣ ਲੈਣੀ ਹੈ ਜੀ, ਬਾਹਲਾ ਨਹੀਂ ਕੋਈ ਛੋਟ, ਬਸ ਤੁਹਾਡਾ ਮਾਨ ਤਾਨ ਕਰ ਦਿਆਂਗੇ ਜੀ।
ਇੱਕ ਪੈਂਤੀ ਕਰਦੇ ਫਿਰ
ਬੱਤੀ ਦੀ ਦੇ ਦਿਆਂਗੇ ਜੀ, ਇੱਕ ਬੱਤੀ ਦੀ।
ਇੱਕ ਬੱਤੀ ਦੀ, ਠੀਕ ਹੈ ਚੱਲ ਫਿਰ।
ਹਾਂਜੀ ਬਾਈ।
ਅੱਛਾ ਜਿਹੜੀ ਤੇਰੀ ਹੁਣ ਆਹ ਝੋਟੀ ਆ ਗਈ ਹੈਨਾ, ਇਹ ਝੋਟੀ ਜਿਹੜੀ ਹੈ ਸੂਆ ਦੱਸ ਪਹਿਲਾਂ ਤਾਂ।
ਪਹਿਲਾ ਸੂਆ ਬਾਈ ਜੀ।
ਪਹਿਲਾ ਸੂਆ, ਤੇ ਕਿੱਦੇ ਦੀ ਸੂਈ ਹੈ ਇਹ?
ਹਾਂਜੀ ਬਾਈ। ਇਹ ਪਰਸੋਂ ਸੂਈ ਹੈ ਜੀ।
ਇਹ ਪਰਸੋਂ ਦੀ ਸੂਈ ਹੈ, ਠੀਕ ਆ।
ਹਾਂਜੀ।
ਪਰਸੋਂ ਦੀ ਸੂਈ ਹੈ ਨਹੀਂ, ਹਾਂ ਪਰਸੋਂ ਦੀ ਸੂਈ ਥੱਲੇ ਹੁਣ ਆਪਾਂ ਮੰਨ ਕੇ ਚੱਲ ਵੀ ਬੌਲੇ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਜਦੋਂ ਆਪਾਂ ਤਿੰਨ ਚਾਰ ਡੰਗ ਚੋਲ ਗਏ ਵੀ ਕੀ ਹਿਸਾਬ ਕਿਤਾਬ ਹੋਊ ਬੌਲਾ।
ਕੱਦ ਕੁੱਦ ਬਹੁਤ ਆ ਜੀ, ਪੋਲੀ ਵੱਡੀ ਹੈ ਜਿੰਨੀ ਵੀ ਕਹਿ ਦਈਏ। ਹਾਂਜੀ ਬਾਈ।
ਇਹ ਬੌਲਾ ਮਤਲਬ ਇਹਦਾ
ਬੌਲਾ ਇਸ ਲਈ ਨੌ ਕਿਲੋ ਬੌਲਾ ਹੋਊ, ਅੱਠ ਨੌ ਕਿਲੋ ਜੀ।
ਅੱਠ ਨੌ ਕਿਲੋ ਬੌਲਾ, ਠੀਕ ਆ।
ਹਾਂਜੀ ਬਾਈ।
ਤੇ ਸੂਈ ਪਹਿਲਾ ਸੂਆ, ਤੇ ਮਗਰ ਇਹਦੇ ਮਗਰ ਕੱਟਾ।
ਸੂਈ ਸੂਈ ਪਹਿਲਾ ਸੂਆ, ਮਗਰ ਕੱਟਾ ਬਾਈ ਜੀ ਇਹਦੇ। ਹਾਂਜੀ।
ਤੇ ਆਹ ਦੇਖ ਲਓ ਜਮਾ ਕੱਚਾ ਨਾੜੂ ਆ ਇਹਦੇ ਨਾਲ ਆ ਕੱਟੇ ਦੇ ਹਨਾ। ਤੇ ਮੈਨੂੰ ਐਂ ਦੱਸ, ਜਿਵੇਂ ਮੰਨ ਕੇ ਚੱਲ ਇਹਦਾ ਦੁੱਧ ਬਾਅਦ ਜਿਵੇਂ ਤੈਨੂੰ ਕੀ ਲੱਗਦਾ ਵੀ ਇਹ ਪਹਿਲੇ ਸੂਈ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਾਈ ਜੀ ਪਹਿਲੇ ਸੂਏ ਨਾਮ ਵਾਲਾ ਤਾਂ ਬਾਰਾਂ ਕਿਲੋ ਤੇਰਾਂ ਕਿਲੋ ਆਰਾਮ ਨਾਲ ਪਾ ਦੂਗੀ।
ਠੀਕ ਹੈ
ਦੂਜੇ ਸੂਏ ਹੋ ਸਕਦਾ ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੇ, ਝੋਟੀ ਚੰਗੀ ਆ।
ਠੀਕ ਹੈ, ਚੰਗੀ ਹੈ ਲੱਕੜ।
ਹਾਂ, ਕੱਦ ਕਾਠ ਬਹੁਤ ਆ ਜੀ, ਮੇਰੇ ਜਿਹੜੀ ਝੋਟੀ ਆ, ਕੱਦ ਬਹੁਤ ਆ ਜੀ।
ਹਾਂ ਨਹੀਂ ਦੂਜੇ ਸੂਏ ਮੈਂ ਕਹਿੰਦਾ ਨਾ ਦੁੱਧ ਇਹਨੂੰ ਪਾਉਣਾ ਚਾਹੀਦਾ ਜਿਹੜਾ ਇਹਦਾ ਲੇਵਾ
ਲੇਵੇ ਦੇ ਹਿਸਾਬ ਨਾਲ ਜੀ ਨਾ ਵਾਲਾ ਸੋਲਾਂ ਸਤਾਰਾਂ ਕਿਲੋ ਦੁੱਧ ਪਾਊਗੀ ਦੂਜੇ ਸੂਏ।
ਸਹੀ ਗੱਲ ਹੈ,
ਹਾਂਜੀ, ਇੱਥੇ ਬਾਰਾਂ ਤੇਰਾਂ ਕਿਲੋ ਖੁੱਲਾ ਦੇ ਦੂਗੀ ਝੋਟੀ।
ਮਰਦੀ ਨਹੀਂ ਬਾਰਾਂ ਤੇਰਾਂ ਤੋਂ ਕਿ ਨਹੀਂ, ਆਸ ਹੀ ਹੁੰਦੀ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਆਸ ਹੀ ਹੁੰਦੀ।
ਤੇ ਜਿਹੜਾ ਹੁਣ ਲੇਵਾ ਇਹਨੇ
ਇੱਕ ਨਾ ਗਰਮੀ ਦਾ ਮੌਸਮ ਕਰਕੇ ਥੋੜਾ ਜਿਹਾ ਪਸ਼ੂ ਤਾਂ ਵੀ ਨੀਰਾ ਚਾਰਾ ਵੀ ਘੱਟ ਖਾਂਦੇ ਆ।
ਹੁਣ ਜਮਾ ਆਪਾਂ ਐ ਮੰਨ ਲਈਏ ਵੀ ਡੰਗ ਦੀ ਵੀਡੀਓ ਆ, ਇੱਧਰ ਕਰੀ ਇਹਦਾ ਲੇਵਾ ਦਿਖਾ ਦਈਏ, ਦੇਖੀ ਜਮਾ ਇੱਟ ਵਰਗਾ ਐਨ ਫਿਕਸ, ਪੂਰਾ ਫਿਕਸ, ਪੂਰਾ ਸੋਹਣਾ ਲੇਵਾ ਤਿਆਰ ਕੀਤਾ ਹੋਇਆ।
ਪੂਰੇ ਵਧੀਆ ਲੇਵੇ, ਸਾਫ ਸੁਥਰੀ ਹੈ ਜੀ।
ਹਾਂ, ਮੂੰਹ ਵੀ ਚੰਗਾ ਦੇਖੀ, ਇਹ ਖੜੀ ਦਾ ਲੇਵਾ ਦੇਖੋ, ਥਣ ਥੁਣ ਜਿਹੜਾ ਹੈਗਾ ਬਹੁਤ ਚੰਗਾ ਲੱਗਿਆ ਹੋਇਆ ਮਿੱਤਰੋ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਚੰਗੀ ਰਹੂਗੀ ਝੋਟੀ। ਖੋਲ ਕੇ ਲਿਆ ਕਰ ਇਹਨੂੰ ਆਪਾਂ ਤੋੜ ਕੇ ਦਿਖਾਈਏ। ਹਜੇ ਤਾਂ ਨਾ ਇਹ ਮੈਥੋਂ ਘਬਰਾਉਂਦੀ ਆ ਥੋੜਾ ਜਿਹਾ।
ਥੋੜਾ ਜਿਹਾ ਘਬਰਾਉਂਦੀ ਹੈ ਜੀ ਇਹ।
ਹਾਂ, ਇਹਦੇ ਪੂਛ ਹੈ ਹੀ ਐਡੀ ਕਿ ਇਹ ਮਤਲਬ
ਨਹੀਂ, ਐਡੀ ਸੀਗੀ ਜੀ ਪਹਿਲਾਂ ਦਿਨ,
ਠੀਕ ਹੈ। ਲਿਆ ਕਰਾਂ ਇੱਧਰ, ਲਿਆ ਕਰਾਂ ਮੇਰੇ ਕੰਨੀ। ਲੈ ਵੀ ਆਹ ਇੱਕ ਜਿੰਨਾ ਕਹੋਗੇ ਉਨੀ ਚੰਗੀ ਝੋਟੀ ਹੈ।
ਡਰਦੀ ਆ।
ਤੇ ਇਧਰੋਂ ਸੂਰਜ ਵੀ ਪੈਂਦਾ ਹੋਊ, ਆਪਾਂ ਇਧਰੋਂ ਲੈ ਇਹ ਹੁਣ ਦੇਖੋ ਤੁਸੀਂ, ਥਣ ਥੁਣ ਜਮਾ ਬਰੋਬਰ ਆ। ਤੇ ਲੇਵਾ ਦੇਖੋ, ਲੇਵਾ ਜਮਾ ਐਨ ਪੱਕੇ ਹਵਾਨੇ ਦੀ ਹੈ, ਪੱਟਾਂ ਦੇ ਵਿੱਚ ਫਿਕਸ ਲੇਵਾ ਰੱਖੂਗੀ। ਤੇ ਕੱਦ ਕਾਠ ਵੀ ਝੋਟੀ ਦਾ ਚੰਗਾ, ਕੱਦ ਕਾਠ ਕੰਨੋਂ ਨਹੀਂ ਤੁਹਾਨੂੰ ਮਤਲਬ ਵੀ ਐਂ ਦਿੱਕਤ ਆਉਂਦੀ। ਹਜੇ ਤਾਂ ਯਾਰ ਨਾ ਇਹਨਾਂ ਨੇ ਮਤਲਬ ਝੋਟੀਆਂ ਨੇ ਤਾਜ਼ੀਆਂ ਸੂਈਆਂ, ਖਾਣਾ ਪੀਣਾ ਹਜੇ ਤਾਂ ਜੀ ਲਾਉਣਾ, ਹਜੇ ਪੱਕੇ ਕਿੱਲੇ ਤੇ ਨਹੀਂ ਆਈਆਂ ਇਹ, ਹਨਾ। ਲੈ ਹੁਣ ਆਹ ਦੇਖੋ, ਲੈ ਥਣ ਮੈਨੂੰ ਤੈਨੂੰ ਮਸਾਂ ਗੱਲ ਵੀ ਜਿਵੇਂ ਝੋਟੀ ਹੈ ਇਹ ਥਣ ਲੇਵੇ ਦੀ ਹੈ ਤੇ ਸਾਫ ਥਣ।
ਥਾਂ ਥੂਣ ਬਹੁਤ ਚੰਗਾ ਲੱਗਿਆ ਬਾਈ ਜੀ ਇਹਦੇ, ਥਣ ਬਹੁਤ ਚੰਗਾ ਲੱਗਿਆ, ਜਿੰਨਾ ਵੀ ਕਹਿ ਦਈਏ ਉਨਾ ਹੀ ਚੰਗਾ ਲੱਗਿਆ।
ਹੂੰ, ਫਿਰ ਇਹਦੀਆਂ ਵੀ ਧਾਰਾਂ ਮਾਰਦੇ ਕਰਾਂ, ਮੈਨੂੰ ਤਾਂ ਲੱਗਦਾ ਇਹ ਐਂ ਬਿਠਾ ਲੂ ਯਾਰ।
ਹਾਂ, ਇਹਦੀਆਂ ਧਾਰਾਂ ਮਾਰ ਕੇ ਵਿਖਾ। ਨਹੀਂ, ਬੱਚਾ ਛੱਡ ਲੈਣਾ ਜੀ ਮਾੜਾ ਜਿਹਾ।
ਮੈਂ ਕਹਿੰਦਾ ਦੇਖ ਦੇਖ ਲਾ ਹਜੇ ਪੈਂਤਰਾ
ਨਹੀਂ, ਪਹਿਲਾਂ ਨਾ ਕੋਈ ਕੋਈ ਨਹੀਂ, ਆਪਾਂ ਛੱਡ ਲੈਣੇ ਬੱਚਾ, ਬੱਚਾ ਛੱਡ ਕੇ ਕੋਈ
ਹੈਂ। ਅਸਲ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਦਾ, ਬੱਚਾ ਬੰਨਿਆ ਸੀ, ਬੱਚਾ ਬੰਨਿਆ ਬੰਨੇ ਮੂਹਰੇ ਸੀ ਇਹਨੇ, ਜਦੋਂ ਬੰਨਿਆ ਸੀ ਨਾ ਤੇ ਇਹ ਮੂੰਹ ਲਾ ਗਿਆ ਸੀ, ਮੈਂ ਮੇਰੇ ਸਾਹਮਣੇ ਇਹ ਗੱਲਬਾਤ ਹੋਈ ਆ, ਹਨਾ।
ਮੂੰਹ ਠੰਡੀ ਬਹੁਤ ਆ, ਜਿੰਨੀ ਵੀ ਕਹਿ ਦਈਏ ਆਪਾਂ ਨੇ। ਹਾਂ, ਮੂੰਹ ਹੁਣੀ ਲਾਇਆ ਸੀ ਬਾਈ ਮੂਹਰੇ ਬੰਨਤਾ ਸੀ ਪਹਿਲਾਂ।
ਹੂੰ, ਨਹੀਂ ਇੰਨੀ ਕੁ ਤਾਂ ਆਪਾਂ ਸਹੀ ਦੀ ਭਰਾਂਗੇ, ਜਿਹੜੀ ਗੱਲ ਆਪਾਂ ਮੂਹਰੇ ਦੇਖੀ ਹੈ। ਦੇਖਿਓ ਠੰਡੀ ਸੀ ਲਾ ਯਾਰ।
ਠੰਡੀ ਬਹੁਤ ਆ ਬਾਈ ਜੀ।
ਲੈ ਮਾਰ ਕੇ ਰਾਂ ਧਾਰਾਂ ਹੁਣ, ਬੱਚਾ ਦਿੱਤਾ ਬੰਨ। ਤੇ ਇੱਧਰ ਉੱਲਾ ਜਾ ਕਰੀ ਬੈਠਾ ਤੂੰ, ਪਰਲੇ ਪਾਸੇ ਹੋ ਮਾੜਾ ਜਾ।
ਹੁਣ ਜਾਣ ਦੇ ਵੀ ਬਹੁਤ ਪੋਲੀ ਆ ਜੀ,
ਹਾਂ ਅੱਛਾ,
ਬੜੀ ਪੋਲੀ ਆ, ਜਿੰਨੀ ਵੀ ਕਹਿ ਦਈਏ।
ਇਹ ਲੈ ਆਹ ਦੇਖ ਲਓ ਹੁਣ ਤੁਸੀਂ, ਮਗਰਲੇ ਚੋਂ ਮਾਰੀ। ਲੈ ਵੀ ਧਾਰਾਂ ਧੂਰਾਂ ਤਾਂ ਜਮਾ ਸੈੱਟ ਹੈ ਮਿੱਤਰੋ, ਤੁਹਾਡੇ ਸਾਹਮਣੇ ਵੱਜੀ ਜਾਂਦੀਆਂ ਧਾਰਾਂ। ਤੇ
ਧਾਰ ਪੋਲੀ ਬਹੁਤ ਆ ਬਾਈ, ਜਿੰਨੀ ਵੀ ਕਹਿ ਦਈਏ ਓਨੀ ਪੋਲੀ ਆ ਜੀ।
ਠੀਕ ਆ ਗੱਲ, ਨਹੀਂ ਚੰਗੀ
ਚੋਣ ਚਾਣ ਤਾਂ ਬੜਾ ਚੰਗਾ ਲੱਗਿਆ, ਆ ਵੀ ਤੁਰਿਆ ਆਉਂਦਾ ਵੇਖੋ ਜੀ।
ਲੈ ਗੱਲ ਪੱਕੀ ਹੈ ਦੇਖੀ। ਤੇ ਪਿਆ ਵੀ ਲੇਵਾ ਜਮਾ ਲਾਲ ਚਰੰਗਾ ਹਨਾ।
ਲਾਲ ਲਾਲ ਲੇਵਾ ਸਾਰਾ ਹੀ ਲਾਲ ਆ ਬਾਈ।
ਅੱਛਾ ਦੋ ਡੰਗ ਦੀ ਮੈਨੂੰ ਐਂ ਦੱਸ, ਇੱਕ ਡੰਗ ਤੇਰੇ ਕੋਲ ਖਾਲੀ ਕਰ ਲੇ ਬੰਦਾ ਤੇ ਦੋ ਡੰਗ ਚੋ ਕੇ ਲੈ ਜੀ ਹਨਾ,
ਹਾਂਜੀ ਬਾਈ ਜੀ, ਦੋ ਡੰਗ ਚੋ ਕੇ ਵਧੀਆ ਨੌ ਕਿਲੋ ਬਾਹਲਾ ਮਿਣ ਕੇ ਦੇ ਦਿਆਂਗੇ ਬਾਈ।
ਮਿਣ ਕੇ ਦੇ ਦੇਂਗਾ।
ਹਾਂਜੀ ਹਾਂਜੀ,
ਦੇਖ ਲਾ ਹੁਣ ਤੂੰ ਪਰਸੋਂ ਦੀ ਸੂਈ ਐ।
ਹਾਂ, ਪਰਸੋਂ ਤੁਸੀਂ ਮਿਲ ਜਾਣਗੇ ਬਾਈ ਜੀ, ਕੋਈ ਝੂਠ ਨਹੀਂ।
ਹਾਂ ਨਹੀਂ ਦੁੱਧ ਤੇਰੀ ਝੋਟੀ ਦੁੱਧ ਦੇਊਗੀ ਜੀ ਨੌ ਕਿਲੋ ਬੋਲਾ ਹੁਣ ਹੋਇਆ ਨਾ, ਤੇ ਝੋਟੀ ਇਹ ਦੁੱਧ ਵਾਲੀ ਐ, ਬਾਕੀ ਬੰਤਰ ਬੁੰਤਰ ਚੰਗੀ ਐ, ਡਿਜ਼ਾਈਨ ਚੰਗਾ।
ਠੀਕ ਹੈ,
ਝੋਟੀ ਆਇਆ ਨਾ ਬਾਈ ਜੀ, ਥੋੜੀ ਗਰਮੀ ਕਰਕੇ ਆ, ਥੋੜਾ ਪਸ਼ੂ ਆ ਕੇ ਜੀ ਨਹੀਂ ਲਾਉਂਦਾ, ਨਹੀਂ ਤਾਂ ਬੌਲਾ ਤਾਂ ਹੁਣ ਵੀ ਤਿਆਰ ਕਰ ਜਾਂਦੀ ਝੋਟੀ, ਹਜੇ ਵੀ ਥੋੜੇ ਜਿਹੇ ਆਏ ਪੱਠੇ ਘੱਟ ਚੱਕੇ ਜੀ ਨਹੀਂ ਲਾਇਆ, ਉਹ ਭਰਾ ਮੰਨ ਜਾਂਦਾ ਪਸ਼ੂ ਜੀ।
ਸਹੀ ਗੱਲ ਹੈ। ਪੱਠੇ ਜੀ ਉਪਰਾ ਕਰ ਜਾਂਦਾ ਬਸ। ਠੀਕ ਹੈ ਗੱਲ,
ਉਹ ਦੁੱਧ ਦੇ ਦੂਗੀ ਬਾਰਾਂ ਤੇਰਾਂ ਸੇਰ ਖੁੱਲਾ ਆਰਾਮ ਨਾਲ ਜੀ, ਆਰਾਮ ਨਾਲ ਹੀ ਦੇਣਾ।
ਦੇਣਾ ਚਾਹੀਦਾ, ਦੇਣਾ ਚਾਹੀਦਾ। ਅੱਛਾ, ਨੰਬਰ ਬੋਲ ਤੇਰਾ ਗੋਰਿਆ।
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠੱਤਰ ਜੀ ਪੰਤਾਲੀ ਅੱਠ ਸੌ ਅਠੱਤਰ ਜੀ।
ਠੀਕ ਹੈ। ਲਓ ਵੀ ਇਹ ਬਾਈ ਗੋਰਾ ਸੀਗਾ ਮਹਿਮੇ ਪਿੰਡ ਤੋਂ। ਜੇ ਇਹਦੇ ਤੁਹਾਨੂੰ ਦੋਨੇ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ ਨਾ, ਇੱਥੇ ਆਇਓ, ਆਪਦਾ ਇੱਥੇ ਆ ਕੇ ਤਸੱਲੀ ਕਰ ਲਿਓ। ਆਪਣਾ ਇਕੱਲਾ ਕੰਮ ਕੀ ਹੈ ਨਾ, ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਦਿਖਾਉਣਾ। ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ। ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਭਰਾ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ।